ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਆਨੰਦ ਸਾਹਿਬ ਲੱਗਣਾ ਹੈ, ਅਰਦਾਸ, ਹੁਕਮਨਾਮਾ, ਉਹ ਸਾਰਾ ਬਾਅਦ ਚ ਹੋਏਗਾ। ਪਹਿਲੇ ਦਸਤਾਰ ਸਜਾਉਣ ਦਾ ਛੋਟੀ ਅਰਦਾਸ ਕਰਕੇ ਕਰ ਲੈਣੇ। ਜਸਵੰਤ ਸਿੰਘ ਜੱਸ ਜੀ, ਅਜੀਤ ਅਖਬਾਰ, ਇੰਦਰਪ੍ਰੀਤ ਕੌਰ, ਉਥੋਂ ਦੇ ਪ੍ਰਿੰਸੀਪਲ ਜੀ ਦੀ ਪ੍ਰੇਰਨਾ ਨਾਲ, ਤੇ ਬਹੁਤ ਬੱਚੇ ਅਨਾਉਂਸਮੈਂਟਾਂ ਨਾਲ ਵੀ ਆਏ। ਤੇ ਕੱਲ੍ਹ ਕਿਰਪਾ ਕਰਨੀ। ਹੁਣ
ਜਸਮੀਤ ਸਿੰਘ ਜੀ ਨਰਸਿੰਘੇ ਵਾਲੇ, ਉਹ ਵੀ ਸਤਿਕਾਰ ਕਰਦੇ ਕਰਨਗੇ ਜੀ। ਬੋਲੇ ਸੋ ਨਿਹਾਲ। ਹੁਣ ਛੋਟੀ ਅਰਦਾਸ ਹੋਏਗੀ ਤੇ ਬੇਨਤੀ ਹੈ, ਤੁਹਾਡਾ ਆਪਣਾ ਪ੍ਰੋਗਰਾਮ। ਬਾਬਾ ਹਰਮਿੰਦਰ ਸਿੰਘ ਜੀ ਨੂੰ ਬੇਨਤੀ ਆਉਣਗੇ, ਕਰੋ ਕਿਰਪਾ ਸਾਰੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਗੋਬਿੰਦ ਸਿੰਘ ਜੀ ਸਿੰਘਾ, ਤੂੰ ਦਸਤਾਰ ਸਜਾ ਲੈ, ਵਰਦੀ ਪੰਜ। ਸੋ ਸਾਰੇ ਨੇ ਜਾਪ ਕਰਨਾ ਪਿਆਰ ਨਾਲ, ਆਵਾਜ਼ ਹੋ ਹੈ। ਮਹਾਂਪੁਰਖਾਂ ਦੀ ਜਿਹੜੀ ਪਿਆਰ ਵਾਲੀ ਬੀਬੀ ਕੌਲਾਂ ਭਲਾਈ ਸਾਰੀ ਟੀਮ, ਨੌਜਵਾਨ ਵੀਰ ਉਹ ਦਸਤਾਰਬੰਦੀ ਕਰ ਰਹੇ ਹਨ। ਸੋ ਨਾਲ ਜਾਪ ਕਰੀਏ। ਵਾਹਿਗੁਰੂ, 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 ਵਾਹਿਗੁਰੂ। ਜਪੋ ਜੀ।
ਉੱਥੇ ਬੱਚੇ, ਚਲੋ ਬੱਚੇ ਆ ਰਹੇ ਬਾਹਰ ਸਾਰੇ।
ਗਈ ਪਹੋੜ ਬੰਦੀ ਛੋੜ ਦੀ ਛੋੜ।
ਵਾਹਿਗੁਰੂ, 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 ਵਾਹਿਗੁਰੂ। ਫਿਰ ਕਰ ਬੈਸੋ ਹਰ ਤੁਮਰੇ ਕਾਜ ਸਵਾਰੇ, ਫਿਰ ਕਰ ਬੈਸੋ ਹਰ ਜਨ ਪਿਆਰੇ।
ਸਾਹਿਬ ਜੀ ਸਤਿਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀ।
ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਵਾਹਿਗੁਰੂ ਸਾਹਿਬ ਜੀ।
ਸਾਹਿਬ ਜੀ।
ਧੰਨ ਗੁਰੂ ਰਾਮਦਾਸ,
ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਇਹਦੀ ਹਾਜ਼ਰੀ ਦਰਬਾਰ ਸਾਹਿਬ ਦੇ ਚਰਨਾਂ ਵਿੱਚ। ਸੰਗਤ ਜੀ, ਹੁਣ ਬੋਲੋ ਸਾਰੇ, ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਆਦਿ ਸੱਚ
ਸਤਿਨਾਮ ਅਕਾਲ ਮੂਰਤ ਗੁਰ ਪ੍ਰਸਾਦਿ ਜੁਗਾਦਿ ਸੱਚ
ਹੈ ਭੀ ਸੱਚ।
ਸੀ ਵੀ ਇੱਧਰ ਬੇਨਤੀ ਹੈ ਸੰਗਤ ਨਾਲ ਸਹਿਯੋਗ ਦਿਓ ਕਿ ਕਮਲਪ੍ਰੀਤ ਭਾਜੀ ਨੂੰ ਬੇਨਤੀ ਅੱਗੇ ਆ ਜਾਓ, ਸਰਵਣ ਭਾਜੀ ਨੂੰ ਬੇਨਤੀ ਅੱਗੇ ਆ ਕੇ ਸੇਵਾ ਨਿਭਾਓ। ਬੱਚੇ ਜ਼ਿਆਦਾ ਤੇ ਸਾਰੇ ਜਾਣੇ ਆਪਾਂ ਰਲ ਮਿਲ ਕੇ ਸੇਵਾ ਕਰ ਲਈਏ। ਵਾਹਿਗੁਰੂ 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 ਵਾਹਿਗੁਰੂ। ਸਿੰਘ ਬੇਨਤੀ ਇੱਧਰ ਆ ਜਾਓ ਮੇਰੇ ਵੱਲ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ। ਸੋ ਬੜੀ ਵੱਡੀ ਬਖਸ਼ਿਸ਼ ਹੋ, ਬਖਸ਼ਿਸ਼ ਲੈਣੀ ਹੈ, ਸਾਰੇ ਗਾਵੋ। ਸਿੰਘਾ ਤੂੰ ਦਸਤਾਰ ਸਜਾ ਲੈ, ਸਿੰਘਾ ਤੂੰ ਦਸਤਾਰ ਸਜਾ ਲੈ। ਵਰਦੀ ਪੰਜ ਕਕਾਰੀ ਪਾ ਲੈ, ਵਰਦੀ ਪੰਜ ਕਕਾਰੀ ਪਾ ਲੈ। ਜ਼ਿਆਦਾ ਸ਼ੋਰ ਦੀ ਆਵਾਜ਼ ਆ ਰਹੀ ਹੈ, ਜੋ ਪੜਿਆ ਜਾ ਰਿਹਾ ਕਵਿਤਾ ਬਖਸ਼ਿਸ਼ ਗੁਰੂ ਸਾਹਿਬ ਦੀ, ਉਹਦੀ ਆਵਾਜ਼ ਨਹੀਂ ਆ ਰਹੀ। ਸਾਰੇ ਗਾਵੋ। ਵਰਦੀ ਪੰਜ ਕਕਾਰੀ ਪਾ ਲੈ, ਵਰਦੀ ਪੰਜ ਕਕਾਰੀ ਪਾ ਲੈ। ਵੱਡੀ ਬਖਸ਼ਿਸ਼ ਲਓ। ਕੇਸਾਂ ਦੀ ਨਾ ਕਰੀ ਬੇਅਦਬੀ, ਕੇਸਾਂ ਦੀ ਨਾ ਕਰੀ ਬੇਅਦਬੀ।
ਸੱਤ ਪੁੱਤਰ ਢੱਡੀ।
ਕੁਝ ਮਹੀਨੇ ਹੋਏ ਆ ਜੀ, ਜਿਹੜੇ ਸਾਡੇ ਇੱਥੇ ਗੁਰਦੁਆਰਾ ਬੀਬੀ ਕੌਲਾਂ ਜੀ ਹੈ ਨਾ, ਕੌਲ ਸਾਹਿਬ, ਉਹਦੇ ਜਿਹੜੇ ਹੈੱਡ ਗ੍ਰੰਥੀ ਹੈ, ਉਹਨਾਂ ਮੈਨੂੰ ਦੱਸਿਆ, ਕਹਿੰਦੇ ਜਿਹੜੇ 7 ਪੁੱਤਰ ਨੇ ਉਹਨਾਂ ਚੋਂ ਇੱਕ ਪੁੱਤਰ ਦੀ ਮੈਂ ਕੁੱਲ ਵਿੱਚੋਂ ਹਾਂ। ਆਖੋ ਸਤਿਨਾਮ। ਭਾਈ ਲਾਲੂ ਜੀ, ਮਾਤਾ ਸੁਲੱਖਣੀ ਦੇ ਇੱਕ ਪੁੱਤਰ ਦਾ ਨਾਂ ਸੀ ਭਾਈ ਲਾਲੂ ਜੀ, ਤੇ ਲਾਲੂ ਬਾਣੀਆਂ ਚੋਂ। ਉਹਨਾਂ ਮੈਨੂੰ ਕਿਹਾ ਪੂਰੀ ਕਿਤਾਬ ਹੈ ਕਿ ਮਾਤਾ ਸੁਲੱਖਣੀ ਜੀ ਦੇ ਇਹ ਵੱਡੀ ਗੱਲ ਹੈ ਵੀ ਛੇਵੇਂ ਪਾਤਸ਼ਾਹ ਦੇ 7 ਪੁੱਤਰ ਦਿੱਤੇ ਤੇ ਇਹੋ ਜਿਹੀ ਖੁਸ਼ੀ ਨਾਲ ਦਿੱਤੇ ਆ, ਅੱਗੋਂ ਉਹਨਾਂ ਦੀਆਂ ਕੁੱਲਾਂ ਵੀ ਨਾਮ ਜਪਣ ਵਾਲੀਆਂ ਚੱਲ ਰਹੀਆਂ। ਉਹ ਕਹਿੰਦੇ ਪੂਰੀ ਕਿਤਾਬ ਹੈ ਕਿ ਸੱਤਾਂ ਦੀਆਂ ਕੁੱਲਾਂ ਪਿਆਰ ਨਾਮ ਜਪਣ ਵਾਲੀਆਂ, ਉਹ ਕੁੱਲਾਂ ਇੱਥੋਂ ਕੀ ਕਹੋਗੇ ਜਿਹਦੇ ਕਰਮਾਂ 'ਚ ਹੈ ਹੀ ਨਹੀਂ। ਗੁਰੂ ਹਰਗੋਬਿੰਦ ਸਾਹਿਬ 7 ਵੀ ਲਿਖਦੇ ਆ ਤੇ ਲਿਖਦੇ ਵੀ ਬਖਸ਼ਿਆਂ 'ਚ। ਇਹ ਕਿਰਪਾ ਤੁਹਾਡੀ। ਬੰਧਨ ਕੱਟ ਦਿਓ ਗੁਰੂ ਜੀ,
ਬੰਦੀ ਛੋੜ ਤੇਰਾ ਨਾਮ ਹੈ।
ਸੰਗਤ ਜੀ, ਬੱਚਿਆਂ ਨੇ ਕਹਿਣਾ ਬਹਿ ਕੇ ਉਹਨਾਂ ਟਾਈਮ ਨਹੀਂ ਸੀ ਲਾਉਣਾ ਜਿੰਨਾ ਖਲੋ ਕੇ ਲਾ। ਤੇਜਪਾਲ ਸਿੰਘ ਹੋਣਾਂ ਦਾ ਫੁਰਨਾ ਹੈ, ਦਸਤਾਰ ਸਜਾਉਣ ਦਾ ਪ੍ਰੋਗਰਾਮ ਜਿਹੜਾ ਉਹ ਜਲਦੀ ਵੀ ਫ੍ਰੀ ਕਰ ਦੇਣਾ। ਤੇ ਹੁਣ ਮੈਂ 1 ਮਿੰਟ 'ਚ ਸਮਾਪਤੀ ਕਰਕੇ ਅਰਦਾਸ ਇੱਥੇ ਛੋਟੀ ਕਰ ਦੇਣੀ।
ਤੇਰੇ ਘਰ ਵੈਸੋ ਹਰ ਜਨ
ਦਸਤਾਰਾਂ ਸਜਾਉਣ ਦਾ ਪ੍ਰੋਗਰਾਮ ਉਹਨਾਂ ਦਾ ਜਿਨ੍ਹਾਂ ਨੇ
ਉਹਨਾਂ ਦੀ ਦਸਤਾਰਬੰਦੀ ਹੋ ਰਹੀ ਹੈ। ਸੋ ਬੜੀਆਂ ਖੁਸ਼ੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸਤਿਗੁਰ ਦੀ ਨਜ਼ਰ ਚਾਹੀਦੀ। ਇਸ ਵਾਸਤੇ ਭਾਈ ਬੜੇ ਪਿਆਰ ਨਾਲ, ਬੜੇ ਪਿਆਰ ਨਾਲ, ਕਾਹਲੀ ਨਹੀਂ ਕਰਨੀ, ਸਹਿਜ ਨਾਲ। ਸੋ ਖੁਸ਼ੀਆਂ ਲੈਣੀਆਂ ਨੇ ਬੜੇ ਪਿਆਰ ਨਾਲ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਪੱਗ ਬੰਨ੍ਹੀ ਬੜੀ ਸੁੰਦਰ, ਬੜੀ ਬਖਸ਼ਿਸ਼। ਦੂਸਰੇ ਪਾਸੇ ਬਾਦਸ਼ਾਹ ਜਹਾਂਗੀਰ ਨੇ ਪੱਗ ਬੰਨ੍ਹੀ ਹੈ ਤੇ ਢਾਡੀ ਅਬਦੁੱਲਾ ਨੱਥਾ ਵਾਲੇ ਕਹਿੰਦਾ ਪੱਗ ਤੇਰੀ ਕੀ ਜਹਾਂਗੀਰੀ ਦੀ, ਪੱਗ ਤੇਰੀ ਕੀ ਜਹਾਂਗੀਰੀ ਦੀ। ਸੋ ਆਓ ਸ਼ਬਦ ਪੜ੍ਹਿਆ ਜਾ ਰਿਹਾ, ਥਿਰ ਕਰ ਬੈਸੋ।
ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸ਼ਾਹ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ, ਨਿਰਭਉ ਹੋਏ ਭਜੋ ਭਗਵਾਨ। ਸਾਧ ਸੰਗਤ ਮਿਲ ਕੀਨੋ ਦਾਨ, ਹਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਾਦ ਸਿੰਘ ਨੂੰ ਬੇਨਤੀ, ਅੱਗੇ ਆ ਜਾਓ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਕੌਲਾਂ ਜੀ ਭਲਾਈ ਕੇਂਦਰ 41 ਸਾਲ ਪਹਿਲੇ ਇਹਦੀ ਸ਼ੁਰੂਆਤ ਹੋਈ ਸੀ, ਤਕਰੀਬਨ 13 ਮੈਂਬਰਾਂ ਤੋਂ, ਤੇ 9 ਵਿਧਵਾ ਬੀਬੀਆਂ ਦੇ ਕੇਸ ਲਾਏ ਸੀ ਕੀਰਤਨ ਦੀ ਮਾਇਆ ਤੋਂ। ਉਸ ਤੋਂ ਬਾਅਦ ਅੱਜ 41 ਸਾਲ ਹੋ ਗਏ ਆ ਤੇ ਹੋਸਪਿਟਲ ਵੀ, ਸਰਾਵਾਂ ਵੀ, ਤਕਰੀਬਨ 3050 ਬੀਬੀਆਂ ਥੱਲੇ ਵਿਧਵਾ ਬੀਬੀਆਂ ਰਾਸ਼ਨ ਲੈ ਜਾਂਦੀਆਂ ਨੇ। ਇਹ ਬੰਦੀ ਛੋੜ ਦਿਵਸ ਨੂੰ ਸਮਰਪਿਤ ਹਰ ਸਾਲ ਪ੍ਰੋਗਰਾਮ ਕਰਾਇਆ ਜਾਂਦਾ ਤੇ 41ਵਾਂ ਸਾਲਾਨਾ ਸਮਾਗਮ ਬੰਦੀ ਛੋੜ ਦਿਵਸ ਨੂੰ ਸਮਰਪਿਤ ਕਰਾਇਆ ਗਿਆ, ਜਿਸ ਵਿੱਚ ਕੀਰਤਨ ਦਰਬਾਰ ਵੀ ਹੋਏ, ਕਵੀ ਦਰਬਾਰ ਵੀ ਹੋਏ, ਲੋੜਵੰਦ ਬੀਬੀਆਂ ਨੂੰ ਮਸ਼ੀਨਾਂ ਦਾ ਵੀ, ਹੋਰ ਕਾਰਜ ਵੀ। ਸਤਿਗੁਰਾਂ ਦਾ ਲੱਖ ਲੱਖ ਸ਼ੁਕਰ ਹੈ, ਨਿਰਵਿਘਨਤਾ ਸਹਿਤ ਸੰਪੂਰਨਤਾ ਹੋਈ ਹੈ। ਤੁਹਾਡੇ ਸਾਰੇ ਚੈਨਲਾਂ ਦਾ ਧੰਨਵਾਦ ਜੋ ਆਪ ਜੀ ਨੂੰ ਸਾਰਾ ਕਵਰ ਕਰ ਰਹੇ ਹੋ। ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।